ਹਜੇ ਤਾਂ 18,500 ਭਾਰਤੀਆਂ ਦੀ ਲਿਸਟ ਬਣੀ ਹੈ, 7 ਲੱਖ ਦੇ ਉੱਪਰ ਦੀ ਗੱਲ ਕਰ ਰਹੇ ਨੇ ਭੇਜਣ ਦੀ। ਉਹ ਜਦੋਂ ਜਹਾਜ਼ ਭਰ ਕੇ ਆਉਣ ਤਾਂ ਕੀ ਹੋਏਗਾ? ਇਸ ਗੱਲ ਨੂੰ ਸਮਝਣ ਦੀ ਵੱਡੀ ਲੋੜ ਹੈ। ਔਰ ਜਿਸ ਤਰ੍ਹਾਂ ਬੇੜੀਆਂ ਪਾ ਕੇ ਭੇਜਿਆ ਗਿਆ, ਤਿੰਨ ਤਿੰਨ ਜੰਜੀਰਾਂ ਦੇ ਵਿੱਚ ਹਾਰਡ ਕੋਰ ਕ੍ਰਿਮੀਨਲਾਂ ਨੂੰ ਭੇਜਿਆ ਜਾਂਦਾ ਹੈ। ਕਿਤੇ ਨਾ ਕਿਤੇ ਸਟੇਟ ਸਰਕਾਰਾਂ ਦੀ ਨਲਾਇਕੀ, ਲੋਕਾਂ ਨੂੰ ਨਾ ਪ੍ਰੋਟੈਕਸ਼ਨ ਨਹੀਂ ਦੇ ਪਾ ਰਹੇ, ਉਸ ਤੋਂ ਨਿਰਾਸ਼ ਹੋ ਕੇ, ਬੇਰੁਜ਼ਗਾਰੀ ਤੋਂ ਨਿਰਾਸ਼ ਹੋ ਕੇ ਨੌਜਵਾਨ ਵਿਦੇਸ਼ਾਂ ਵੱਲ ਜਾ ਰਿਹਾ ਹੈ। ਅਸੀਂ ਆਪਣੇ ਨੌਜਵਾਨਾਂ ਨੂੰ ਆਪਣੇ ਦੇਸ਼ ਦੇ ਵਿੱਚ ਰੁਜ਼ਗਾਰ ਕਿਉਂ ਨਹੀਂ ਦੇ ਪਾ ਰਹੇ? ਅਗਰ ਤੁਸੀਂ ਵਿਸ਼ਵ ਸ਼ਕਤੀ ਬਣਨ ਜਾ ਰਹੇ ਹੋ ਤਾਂ ਸਾਡੇ ਤੇ ਉੱਤੇ ਉਹਦਾ ਕੀ ਅਸਰ ਹੋ ਰਿਹਾ? ਅਸੀਂ ਕਿਉਂ ਮਹਿੰਗਾਈ ਦੀ ਮਾਰ ਝੱਲ ਰਹੇ ਹਾਂ? ਅਸੀਂ ਕਿਉਂ ਦੇਸ਼ ਛੱਡ ਕੇ ਜਾ ਰਹੇ ਹਾਂ? ਇਹ ਬਹੁਤ ਵੱਡਾ ਸਵਾਲ ਹੈ। ਸੈਂਟਰ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਸੀ, ਕਿਉਂਕਿ ਲਿਸਟ ਉਹਨਾਂ ਕੋਲ ਸੀ ਵੀ ਕਿੰਨੇ ਭਾਰਤੀ, ਕਿੰਨੇ ਗੁਜਰਾਤੀ, ਕਿੰਨੇ ਹਰਿਆਣਵੀ, ਕਿੰਨੇ ਹਿਮਾਚਲੀ, ਕਿੰਨੇ ਪੰਜਾਬੀ ਇੱਥੇ ਆ ਰਹੇ ਨੇ। ਸਰਕਾਰ ਦਾ ਬਣਦਾ ਸੀ ਸਟੇਟਮੈਂਟ ਦੇਣਾ ਵੀ ਇੰਨੇ ਆ ਰਹੇ ਨੇ, ਜਦ ਕਿ 4 ਦਿਨ ਦੇ ਪੂਰੇ ਮੀਡੀਆ ਦੇ ਵਿੱਚ, ਵੱਡੀਆਂ ਵੱਡੀਆਂ ਅਖਬਾਰਾਂ ਦੇ ਵਿੱਚ ਛਾਪਿਆ ਜਾ ਰਿਹਾ ਸੀ ਕਿ ਪੰਜਾਬੀ ਆ ਰਹੇ ਨੇ।
ਤੁਸੀਂ ਜੁੜੇ ਹੋ now India Punjabi ਦੇ ਨਾਲ, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਕੱਲ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਰਹਿ ਰਹੇ 205 ਭਾਰਤੀਆਂ ਨੂੰ ਭਾਰਤ ਵਾਪਸ ਭੇਜਿਆ ਗਿਆ। ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਨੌਜਵਾਨ ਨੇ ਲਗਾਤਾਰ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ। ਕੱਲ ਕਈ ਸਟੇਟਾਂ ਦੇ, ਹਿੰਦੁਸਤਾਨ ਦੇ ਕਈ ਸਟੇਟਾਂ ਦੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਵਾਪਸ ਭੇਜਿਆ ਗਿਆ, ਲੱਖਾਂ ਰੁਪਏ ਦੇ ਕੇ, ਜਿਹੜੇ ਉੱਥੇ ਗੈਰ ਕਾਨੂੰਨੀ ਤੌਰ ਦੇ ਉੱਤੇ ਪਹੁੰਚੇ ਸਨ। ਤਾਂ ਉਸ ਤੋਂ ਬਾਅਦ ਹੁਣ ਜਿਹੜੀ ਨਵੀਂ ਬਣੀ ਹੈ ਸਰਕਾਰ ਅਮਰੀਕਾ ਦੀ, ਉਹਨਾਂ ਦੇ ਵਿੱਚੋਂ ਜਿਹੜਾ ਇਹ ਸਖਤ ਐਕਸ਼ਨ ਲਿੱਤਾ ਗਿਆ ਔਰ 205 ਦੇ ਕਰੀਬ ਜਿਹੜੇ ਨੌਜਵਾਨ ਭਾਰਤੀਆਂ ਨੂੰ ਵਾਪਸ ਭੇਜਿਆ ਗਿਆ। ਸਵਾਲ ਇਹ ਵੀ ਉਠਾਏ ਗਏ ਨੇ ਕਿ ਜਿਹੜੇ ਤਰੀਕੇ ਨਾਲ ਉਹਨਾਂ ਨੂੰ ਵਾਪਸ ਭੇਜਿਆ ਗਿਆ, ਉਹਨਾਂ ਦੇ ਹੱਥਾਂ ਪੈਰਾਂ ਵਿੱਚ ਬੇੜੀਆਂ ਪਾਈਆਂ ਗਈਆਂ ਨੇ, ਉਹ ਵੀ ਕਿਤੇ ਨਾ ਕਿਤੇ ਗਲਤ ਸੀ। ਇਹ ਸਾਰੇ ਮਾਮਲੇ ਦੇ ਉੱਤੇ ਗੱਲ ਕਰਾਂਗੇ। ਸਾਡੇ ਨਾਲ ਸੀਨੀਅਰ ਵਕੀਲ ਪ੍ਰਭਜੀਤ ਪਾਲ ਸਿੰਘ ਨੇ। ਲਗਾਤਾਰ ਜਿਹੜੇ ਭਖਦੇ ਹੋਏ ਮੁੱਦੇ ਨੇ, ਉਹਨਾਂ ਦੇ ਉੱਤੇ ਬੇਬਾਕੀ ਨਾਲ ਆਪਣਾ ਜਿਹੜਾ ਪੱਖ ਰੱਖਦੇ ਨੇ। ਬਹੁਤ ਬਹੁਤ ਸਵਾਗਤ ਹੈ ਚੈਨਲ ਤੇ ਤੁਹਾਡਾ, ਪ੍ਰਭਜੀਤ ਪਾਲ ਜੀ।
ਬਹੁਤ ਬਹੁਤ ਧੰਨਵਾਦ ਕੋਹਲੀ ਸਾਹਿਬ ਤੁਹਾਡਾ।
ਕੱਲ ਜਿਹੜਾ ਇੱਕ ਵੱਡਾ ਅਮਰੀਕਾ ਸਰਕਾਰ ਵੱਲੋਂ ਫੈਸਲਾ ਲਿੱਤਾ ਗਿਆ, ਉਹਦੇ ਤਹਿਤ 205 ਭਾਰਤੀ ਜਿਹੜੇ ਭੇਜੇ ਗਏ ਨੇ। ਲਗਾਤਾਰ ਜਿਹੜੇ ਨੌਜਵਾਨ ਨੇ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਇਹ ਕਾਰਨ ਕੀ ਹੈ? ਇੱਕ ਤਾਂ ਲਿਆਉਣ ਦਾ ਜਿਹੜਾ ਉਹਨਾਂ ਨੂੰ ਵਾਪਸ ਭੇਜਣ ਦਾ ਤਰੀਕਾ, ਉਹਦੇ ਤੇ ਵੀ ਸਵਾਲ ਉਠਾਏ ਗਏ ਨੇ, ਉਹ ਅਸੀਂ ਸਵਾਲ ਬਾਅਦ ਚ ਕਰਾਂਗੇ। ਪਹਿਲਾਂ ਇਹ ਦੱਸੋ ਕਿ ਜਿਹੜੇ ਜਿਸ ਤਰ੍ਹਾਂ ਉਹ ਆਏ ਨੇ, ਇਹ ਲਗਾਤਾਰ ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ ਤੁਸੀਂ?
ਦੇਖੋ, ਇਹਨੂੰ ਕਈ ਪੱਖਾਂ ਨਾਲ ਆਪਾਂ ਨੂੰ ਦੇਖਣਾ ਪਏਗਾ। ਪਹਿਲਾਂ ਸਭ ਤੋਂ ਵੱਡਾ ਪੱਖ ਹੈ ਵੀ ਕਿਸੇ ਦੇਸ਼ ਦਾ ਨੌਜਵਾਨ, ਨੌਜਵਾਨ ਦੇ ਨਾਲ ਉੱਥੋਂ ਦੀਆਂ ਔਰਤਾਂ, ਉੱਥੋਂ ਦੇ ਬੱਚੇ ਵਿਦੇਸ਼ਾਂ ਵੱਲ ਜਾ ਕਿਉਂ ਰਹੇ ਨੇ ਆਪਣੇ ਮੁਲਕ ਨੂੰ ਛੱਡ ਕੇ? ਇਹਦੇ ਵਿੱਚ ਸਭ ਤੋਂ ਵੱਡੀ ਨਲਾਇਕੀ ਸਾਡੇ ਸਰਕਾਰਾਂ ਦੀ ਵੀ ਹੈ, ਸਟੇਟ ਸਰਕਾਰਾਂ ਦੀ ਵੀ ਹੈ। ਦੇਖੋ, ਕੱਲੀ ਬੇਰੁਜ਼ਗਾਰੀ ਬਹੁਤ ਵੱਡਾ ਮੁੱਦਾ ਹੈ। ਕੱਲੇ ਬੇਰੁਜ਼ਗਾਰੀ ਦੇ ਨਾਲ ਨਾਲ ਇੱਥੇ ਤੁਸੀਂ ਦੇਖੋਗੇ ਸਾਡੇ ਸੜਕੀ ਹਾਦਸੇ ਕੀ ਹੋ ਰਹੇ ਨੇ, ਲੋਕਾਂ ਦੀ ਲਾਈਫ ਐਂਡ ਲਿਬਰਟੀ ਨਾਲ ਕੀ ਹੋ ਰਿਹਾ, ਇੱਥੇ ਗੈਂਗਵਾਰ ਹੋ ਰਹੀ ਹੈ, ਇੱਥੇ ਗੈਂਗਸਟਰ ਹੋ ਰਹੇ ਨੇ। ਸੋ ਉਸ ਵਜ੍ਹਾ ਕਰਕੇ ਕੋਈ ਆਪਣੇ ਨੂੰ ਪ੍ਰੋਟੈਕਟ ਫੀਲ ਨਹੀਂ ਕਰ ਰਿਹਾ। ਜੇ ਇੱਥੇ ਕੰਮ ਕਰਕੇ ਤੁਸੀਂ ਵੱਡਾ ਬਿਜ਼ਨਸ ਕਰ ਵੀ ਲੈਂਦੇ ਹੋ ਤਾਂ ਤੁਹਾਨੂੰ ਗੋਲੀਆਂ ਦਾ ਸ਼ਿਕਾਰ ਹੋਣਾ ਪੈਂਦਾ, ਤੁਹਾਡੇ ਤੋਂ ਫਿਰੌਤੀ ਮੰਗੀ ਜਾਂਦੀ ਹੈ। ਸੋ ਕਿਤੇ ਨਾ ਕਿਤੇ ਸਟੇਟ ਸਰਕਾਰਾਂ ਦੀ ਨਲਾਇਕੀ, ਲੋਕਾਂ ਨੂੰ ਨਾ ਪ੍ਰੋਟੈਕਸ਼ਨ ਨਹੀਂ ਦੇ ਪਾ ਰਹੇ, ਉਸ ਤੋਂ ਨਿਰਾਸ਼ ਹੋ ਕੇ, ਬੇਰੁਜ਼ਗਾਰੀ ਤੋਂ ਨਿਰਾਸ਼ ਹੋ ਕੇ ਨੌਜਵਾਨ ਵਿਦੇਸ਼ਾਂ ਵੱਲ ਜਾ ਰਿਹਾ। ਸੋ ਸਟੇਟ ਸਰਕਾਰਾਂ, ਉਹਦੇ ਨਾਲ ਨਾਲ ਕੇਂਦਰ ਸਰਕਾਰਾਂ, ਜਿਹੜੀਆਂ ਸਾਡੀ ਸੈਂਟਰ ਦੀਆਂ ਸਰਕਾਰਾਂ ਨੇ, ਮੈਂ ਕਿਹਾ ਮੋਦੀ ਸਾਹਿਬ ਦੀ ਗੱਲ ਕਰਾਂਗਾ, ਜਿਹੜੇ ਕਹਿੰਦੇ ਸੀ ਮੈਂ 2 ਕਰੋੜ ਨੌਕਰੀ ਦੇਵਾਂਗਾ 2014 ਦੇ ਵਿੱਚ। ਅਗਰ ਅੱਜ ਦੀ ਗੱਲ ਹੁੰਦੀ ਤਾਂ 10 ਸਾਲਾਂ ਵਿੱਚ 20 ਕਰੋੜ ਨੌਕਰੀ ਦਿੱਤੀ ਜਾਣੀ ਚਾਹੀਦੀ ਸੀ, ਪਰ ਅੱਜ ਜਿਹੜੀ ਨੌਕਰੀ ਦਿੱਤੀ ਗਈ ਉਹ ਸਿਰਫ 7,25,000 ਨੌਜਵਾਨਾਂ ਨੂੰ ਨੌਕਰੀ ਮਿਲੀ। ਔਰ ਉਹ ਅੰਕੜਾ ਕਿੱਥੇ ਗਿਆ? ਉਹਨਾਂ ਲੋਕਾਂ ਨੂੰ ਪ੍ਰੋਟੈਕਟ ਕਿਉਂ ਨਹੀਂ ਕਰ ਪਾ ਰਹੇ? ਅਸੀਂ ਨੌਕਰੀ ਕਿਉਂ ਨਹੀਂ ਦੇ ਪਾ ਰਹੇ? ਵਰਲਡ ਦੀ ਵਿਸ਼ਵ ਸ਼ਕਤੀ ਬਣਨ ਜਾ ਰਿਹਾ ਮੋਦੀ ਸਾਹਿਬ ਕਹਿੰਦੇ, ਔਰ ਸਾਡੀ ਇਕਨੋਮਿਕ ਜਿਹੜੀ ਉਹ 3 ਟ੍ਰਿਲੀਅਨ ਹੋਣ ਜਾ ਰਹੀ ਹੈ। ਤਾਂ ਅਸੀਂ ਆਪਣੇ ਦੇਸ਼ ਦੇ ਨੌਜਵਾਨਾਂ ਨੂੰ ਰੋਜ਼ਗਾਰ ਕਿਉਂ ਨਹੀਂ ਦੇ ਪਾ ਰਹੇ? ਜਦੋਂ ਦੇਸ਼ ਦੀ ਵਿਸ਼ਵ ਸ਼ਕਤੀ ਬਣਨ ਜਾ ਰਹੇ ਹਾਂ, ਅਸੀਂ ਆਪਣੇ ਨੌਜਵਾਨਾਂ ਨੂੰ ਆਪਣੇ ਦੇਸ਼ ਦੇ ਵਿੱਚ ਰੋਜ਼ਗਾਰ ਕਿਉਂ ਨਹੀਂ ਦੇ ਪਾ ਰਹੇ? ਅਗਰ ਤੁਸੀਂ ਵਿਸ਼ਵ ਸ਼ਕਤੀ ਬਣਨ ਜਾ ਰਹੇ ਹੋ ਤਾਂ ਸਾਡੇ ਤੇ ਉਹਦਾ ਕੀ ਅਸਰ ਹੋ ਰਿਹਾ? ਅਸੀਂ ਕਿਉਂ ਮਹਿੰਗਾਈ ਦੀ ਮਾਰ ਝੱਲ ਰਹੇ ਹਾਂ? ਅਸੀਂ ਕੋਈ ਦੇਸ਼ ਛੱਡ ਕੇ ਜਾ ਰਹੇ ਹਾਂ? ਇਹ ਬਹੁਤ ਵੱਡਾ ਸਵਾਲ ਹੈ ਸਰਕਾਰਾਂ ਦੇ ਉੱਤੇ, ਅਸੀਂ ਨੌਜਵਾਨਾਂ ਨੂੰ ਸੰਭਾਲ ਕਿਉਂ ਨਹੀਂ ਪਾ ਰਹੇ?
ਕਈ ਸਟੇਟਾਂ ਦੇ ਨੌਜਵਾਨ ਸੀ ਜਿਹੜੇ ਕੱਲ ਵਾਪਸ ਆਏ ਨੇ। ਆਪਾਂ ਗੱਲ ਫੋਕਸ ਕਰਾਂਗੇ ਪੰਜਾਬ ਦੇ ਉੱਤੇ। ਪੰਜਾਬ ਕਿਤੇ ਨਾ ਕਿਤੇ ਪਿਛਲੇ ਕੁਝ ਸਾਲਾਂ ਤੋਂ ਦੇਖੀਏ, ਇੱਕ ਤਾਂ ਕਿਸਾਨੀ ਮੁੱਦੇ ਨਾਲ ਉਲਝਿਆ ਪਿਆ ਔਰ ਨੌਜਵਾਨ ਵੀ, ਤੁਸੀਂ ਜਿਵੇਂ ਨੌਕਰੀਆਂ ਦੀ ਗੱਲ ਕੀਤੀ ਹੈ ਕਿ ਨੌਕਰੀ ਉਸ ਤਰੀਕੇ ਦੀਆਂ ਨਹੀਂ ਦਿੱਤੀਆਂ ਜਾ ਰਹੀਆਂ। ਇੱਕ ਮੁੱਦਾ ਇਹ ਵੀ ਹੈਗਾ, ਇੱਕ ਨਸ਼ੇ ਦਾ ਜਿਹੜਾ ਕਲੰਕ ਸਾਡੇ ਮੱਥੇ ਤੇ ਹੈ, ਦੂਜਾ ਆਪਣਾ ਕਿਸਾਨੀ ਮੁੱਦਾ ਚੱਲ ਰਿਹਾ। ਕਿਸ ਤਰ੍ਹਾਂ ਦੇਖਦੇ ਹੋ ਸਾਰੇ ਇਸ ਨੂੰ?
ਦੇਖੋ, ਜੇ ਆਪਾਂ ਗੱਲ ਕਰੀਏ ਤਾਂ ਅਸੀਂ ਇਨਫਰਾਸਟ੍ਰਕਚਰ ਜ਼ਰੂਰ ਜ਼ਰੂਰ ਬਣਾ ਲਿਆ ਦੇਸ਼ ਦੇ ਵਿੱਚ, ਪਰ ਨਾ ਅਸੀਂ ਆਪਣੀ ਇੰਡਸਟਰੀ ਡਿਵੈਲਪ ਕਰ ਪਾਏ ਹਾਂ, ਨਾ ਅਸੀਂ ਰੋਜ਼ਗਾਰ ਡਿਵੈਲਪ ਕਰ ਪਾਏ ਹਾਂ, ਨਾ ਅਸੀਂ ਐਕਸਪੋਰਟ ਡਿਵੈਲਪ ਕਰ ਪਾ ਰਹੇ ਹਾਂ। ਅਸੀਂ ਇੰਪੋਰਟ ਕਰ ਰਹੇ ਹਾਂ, ਐਕਸਪੋਰਟ ਨਹੀਂ ਕਰ ਰਹੇ। ਉਹਦੇ ਕਰਕੇ ਸਾਨੂੰ ਬੇਰੁਜ਼ਗਾਰੀ ਝੱਲਣੀ ਪੈ ਰਹੀ ਹੈ। ਇਨਫਰਾਸਟ੍ਰਕਚਰ ਤੇ ਅਸੀਂ ਪੈਸਾ ਖਰਚ ਕਰ ਰਹੇ ਹਾਂ, ਉਹ ਤੇ ਕਾਰਪੋਰੇਟ ਕੰਮ ਕਰ ਰਿਹਾ। ਅੱਜ ਉਹ ਵੱਡੇ ਕਾਰਪੋਰੇਟ ਵੀ ਆਪਣੇ ਕੈਪੀਟਲ ਨੂੰ ਚੁੱਕ ਕੇ, ਕਿਉਂਕਿ ਸਾਡੇ ਇੱਥੇ ਟੈਕਸ ਬਹੁਤ ਜ਼ਿਆਦਾ ਹੈ, ਜਿਹੜੇ ਵੱਡੇ ਵੱਡੇ ਕੈਪੀਟਲਸ ਨੇ, ਵੱਡੇ ਵੱਡੇ ਇੰਡਸਟਰੀਜ਼ ਨੇ, ਉਹ ਵੀ ਆਪਣੇ ਸਟੇਟ ਚੋਂ ਚੱਕ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਚੁੱਕੇ ਨੇ। ਸ਼ੇਅਰ ਮਾਰਕੀਟ ਦੱਸ ਰਹੀ ਹੈ ਤੁਹਾਡੀ ਜੀਡੀਪੀ ਕਿੱਥੇ ਚਲੀ ਗਈ, ਤੁਹਾਡਾ ਸ਼ੇਅਰ ਬਾਜ਼ਾਰ ਕਿੱਥੇ ਚਲਾ ਗਿਆ, ਤੁਹਾਡੀ ਦੇਸ਼ ਦੇ ਵਿੱਚ ਰੈਂਕਿੰਗ, ਸਾਡਾ ਡਾਲਰ ਕਿੱਥੇ ਚਲਾ ਗਿਆ। ਇਸ ਚੀਜ਼ਾਂ ਦਾ ਸਾਰਾ ਪਤਾ ਲੱਗ ਰਿਹਾ। ਔਰ ਸਭ ਤੋਂ ਵੱਡੀ ਗੱਲ, ਨਮੋਸ਼ੀ ਸਾਨੂੰ ਝੱਲਣੀ ਪਈ ਹੈ। ਉਹ ਉੱਥੋਂ ਜਿਸ ਤਰ੍ਹਾਂ ਸਾਡੇ ਦੇਸ਼ ਦੇ ਵਿੱਚ ਉਹਨਾਂ ਨੂੰ ਉੱਥੋਂ ਕੱਢ ਕਰਾਂਗਾ, ਟਰੰਪ ਸਾਹਿਬ ਦੀ ਉਹਨਾਂ ਦੀ ਤਾਰੀਫ ਕਰਨੀ ਬਣਦੀ ਹੈ ਕਿ ਉਹਨਾਂ ਨੇ ਆਪਣੇ ਦੇਸ਼ ਦੇ ਵਾਸੀਆਂ ਲਈ ਸੋਚਿਆ। ਉਹਨਾਂ ਦੀ ਇੱਕ ਥਿੰਕਿੰਗ ਹੈ ਆਪਣੇ ਦੇਸ਼ ਲਈ, ਆਪਣੇ ਦੇਸ਼ ਦੇ ਵਾਸੀਆਂ ਲਈ, ਉੱਥੋਂ ਦੇ ਉਹਨਾਂ ਦੇ ਰਾਈਟਸ ਨੂੰ ਪ੍ਰੋਟੈਕਟ ਕਰਨ ਲਈ। ਜਦ ਕਿ ਸਾਡੇ ਦੇਸ਼ ਦੇ ਲੀਡਰ ਜਿਹੜੇ ਨੇ, ਉਹ ਜਦੋਂ ਚੁਣੇ ਜਾਂਦੇ ਨੇ, ਸਰਕਾਰ ਬਣਾ ਲੈਂਦੇ ਨੇ, ਉਹ ਵਾਅਦਿਆਂ ਨੂੰ ਭੁੱਲ ਜਾਂਦੇ ਨੇ। ਉਹਨਾਂ ਦਾ ਸਭ ਤੋਂ ਵੱਡਾ ਵਾਅਦਾ ਸੀ, ਟਰੰਪ ਦਾ ਸਭ ਤੋਂ ਵੱਡਾ ਵਾਅਦਾ ਇਲੈਕਸ਼ਨ ਦੇ ਵਿੱਚ ਇਹੀ ਸੀ ਕਿ ਮੈਂ ਜਿਹੜੇ ਵੀ ਗੈਰ ਪ੍ਰਵਾਸੀ ਨੇ, ਜਿਹਨਾਂ ਸਾਡੇ ਦੇਸ਼ ਦੇ ਵਿੱਚ ਡੌਂਕੀ ਲਾ ਕੇ ਆਏ ਨੇ, ਮੈਂ ਉਹਨਾਂ ਨੂੰ ਕੱਢਾਂਗਾ। ਅਗਰ ਇਸ ਮੁੱਦੇ ਨੂੰ ਉਹਨਾਂ ਦੀ ਇਲੈਕਸ਼ਨ ਚੋਂ ਬਾਹਰ ਕਰ ਦਿੱਤਾ ਜਾਵੇ ਤਾਂ ਟਰੰਪ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਕੋਈ ਮੁੱਦਾ ਨਹੀਂ ਸੀ। ਔਰ ਸਭ ਤੋਂ ਵੱਡਾ ਮੁੱਦਾ ਉਹਨਾਂ ਨੇ ਸਹੁੰ ਚੁੱਕਣ ਤੋਂ ਬਾਅਦ ਹੀ ਦਿਖਾਤਾ। ਹਜੇ ਤਾਂ 18,500 ਭਾਰਤੀਆਂ ਦੀ ਲਿਸਟ ਬਣੀ ਹੈ, 7 ਲੱਖ ਦੇ ਉੱਪਰ ਦੀ ਗੱਲ ਕਰ ਰਹੇ ਨੇ ਭੇਜਣ ਦੀ। ਉਹ ਜਦੋਂ ਜਹਾਜ਼ ਭਰ ਕੇ ਆਉਣ ਤਾਂ ਕੀ ਹੋਏਗਾ? ਇਸ ਗੱਲ ਨੂੰ ਸਮਝਣ ਦੀ ਵੱਡੀ ਲੋੜ ਹੈ। ਔਰ ਜਿਸ ਤਰ੍ਹਾਂ ਬੇੜੀਆਂ ਪਾ ਕੇ ਭੇਜਿਆ ਗਿਆ, ਤਿੰਨ ਤਿੰਨ ਜੰਜੀਰਾਂ ਦੇ ਵਿੱਚ ਹਾਰਡ ਕੋਰ ਕ੍ਰਿਮੀਨਲ ਨੂੰ ਭੇਜਿਆ ਜਾਂਦਾ, ਔਰ ਜੇ ਉਹ ਕ੍ਰਾਈਮ ਕੀਤਾ ਸੀ, ਕ੍ਰਿਮੀਨਲ ਸੀ, ਤਾਂ ਉਹਨਾਂ ਦੀ ਉੱਥੋਂ ਦੀਆਂ ਜੇਲ੍ਹਾਂ ਵਿੱਚ ਹੀ ਡੱਕ ਦੇਣਾ ਚਾਹੀਦਾ ਸੀ, ਉੱਥੇ ਉਹਨੂੰ ਸਜ਼ਾ ਮਿਲਣੀ ਚਾਹੀਦੀ ਸੀ। ਇਹਦਾ ਮਤਲਬ ਉਹ ਕ੍ਰਿਮੀਨਲ ਨਹੀਂ ਸੀ। ਕ੍ਰਿਮੀਨਲ ਰਿਕਾਰਡ ਨਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਹੱਥਕੜੀਆਂ ਪਾ ਕੇ ਬੇੜੀਆਂ ਦੇ ਵਿੱਚ ਸਾਡੇ ਜਹਾਜ਼ਾਂ 'ਚ ਭੇਜਿਆ ਗਿਆ। ਇਸ ਨਾਲ ਮੰਨਣਾ ਪਏਗਾ ਕਿ ਦੇਸ਼ ਨੂੰ ਬਹੁਤ ਵੱਡੀ ਨਮੋਸ਼ੀ ਝੱਲਣੀ ਪਈ ਹੈ। ਔਰ ਪੰਜਾਬੀ ਹੋਣ ਦੇ ਨਾਤੇ ਅਗਰ ਮੈਂ ਗੱਲ ਕਰਾਂ, ਵਾਈ punjab, ਵਾਈ ਅੰਮ੍ਰਿਤਸਰ, ਇਹ ਚੂਜ਼ ਕਿਉਂ ਕੀਤਾ ਗਿਆ? ਕਿ ਸਿੱਖਾਂ ਨੂੰ ਬਦਨਾਮ ਕਰਨ ਲਈ, ਕਿ ਪੰਜਾਬੀਆਂ ਨੂੰ ਬਦਨਾਮ ਕਰਨ ਲਈ? ਸੈਂਟਰ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਸੀ, ਕਿਉਂਕਿ ਲਿਸਟ ਉਹਨਾਂ ਕੋਲ ਸੀ ਵੀ ਕਿੰਨੇ ਭਾਰਤੀ, ਕਿੰਨੇ ਗੁਜਰਾਤੀ, ਕਿੰਨੇ ਹਰਿਆਣਵੀ, ਕਿੰਨੇ ਹਿਮਾਚਲੀ, ਕਿੰਨੇ ਪੰਜਾਬੀ ਇੱਥੇ ਆ ਰਹੇ ਨੇ। ਸਰਕਾਰ ਦਾ ਬਣਦਾ ਸੀ ਸਟੇਟਮੈਂਟ ਦੇਣਾ ਵੀ ਇੰਨੇ ਆ ਰਹੇ ਨੇ, ਜਦ ਕਿ 4 ਦਿਨ ਦੇ ਪੂਰੇ ਮੀਡੀਆ ਦੇ ਵਿੱਚ, ਵੱਡੀਆਂ ਵੱਡੀਆਂ ਅਖਬਾਰਾਂ ਦੇ ਵਿੱਚ ਛਾਪਿਆ ਜਾ ਰਿਹਾ ਸੀ ਕਿ ਪੰਜਾਬੀ ਆ ਰਹੇ ਨੇ। ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼।
ਵਿੱਚ ਉਹਦੇ ਚ ਗੁਜਰਾਤ ਦੇ ਵੀ ਲੋਕ ਸੀਗੇ ਔਰ ਹਰਿਆਣਾ ਦੇ ਵੀ ਸਟੇਟ ਦੇ ਵੀ ਲੋਕ ਸੀਗੇ। ਹੋ ਸਕਦਾ ਸੀ ਦਿੱਲੀ ਉਤਾਰਿਆ ਜਾਂਦਾ, ਸੈਂਟਰ ਦੇ ਵਿੱਚ ਲਿਆਇਆ ਜਾਂਦਾ। ਲੱਗਦਾ ਸੀ ਵੀ ਇਹ ਬੇੜੀਆਂ ਕਰਕੇ ਜਿਹੜੀਆਂ ਚੀਜ਼ਾਂ ਲਿਆਈ ਜਾ ਰਹੀਆਂ, ਸੈਂਟਰ ਗਵਰਨਮੈਂਟ ਆਪਣੇ ਤੋਂ ਕੋਈ ਗੱਲ ਨਹੀਂ ਰੱਖਣਾ ਚਾਹੁੰਦੀ ਸੀ।
ਦੇਖੋ, ਇਹ ਟਰੰਪ ਨੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਕਿ ਮੈਂ ਕਿਵੇਂ ਦੂਜੇ ਮੁਲਕਾਂ ਨਾਲ ਕੰਮ ਕਰਾਂਗਾ। ਉਹਨੇ ਆਪਣਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ। ਇੱਕ ਸਿੰਪਲ ਪਲੇਨ ਦੇ ਵਿੱਚ ਵੀ ਲਿਆਂਦਾ ਜਾ ਸਕਦਾ ਸੀ। ਉਹਨਾਂ ਨੇ ਪੂਰੇ ਭਾਰਤ ਦੀ ਛਵੀ ਖਰਾਬ ਹੋਈ ਇਸ ਗੱਲ ਨਾਲ। ਉਹ ਤੇ ਸਾਡੇ ਵਿਦੇਸ਼ ਮੰਤਰੀ ਨੇ ਬਿਲਕੁਲ ਇਤਰਾਜ਼ ਜ਼ਾਹਰ ਨਹੀਂ ਕੀਤਾ। ਬੜੀ ਨਮੋਸ਼ੀ ਭਰੀ ਸਰਕਾਰ ਦਾ ਇਹ ਪਹਿਲੂ ਹੈ ਔਰ ਸਾਡਾ ਸਿਰ ਝੁਕਦਾ ਇਸ ਗੱਲ ਲਈ ਵੀ ਅਸੀਂ ਉਸ ਦੇਸ਼ ਦੇ ਵਾਸੀ ਹਾਂ। ਸਾਡੀ ਬਹੁਤ ਦੁਰਗਤੀ ਕੀਤੀ ਗਈ ਔਰ ਉਹਨਾਂ ਕੋਲ ਰਾਈਟਸ ਵੀ ਕੋਈ ਨਹੀਂ, ਲੀਗਲ ਰਾਈਟਸ। ਅਗਰ ਉਹ ਗੱਲ ਕਰੀਏ ਵੀ ਉਹ ਉੱਥੇ ਰਾਈਟਸ ਕਲੇਮ ਕਰ ਸਕਦੇ ਨਹੀਂ, ਕਿਉਂਕਿ ਮੈਕਸੀਕੋ 'ਚ ਕ੍ਰਾਈਮ ਹੋਇਆ ਜਾਂ ਜਦੋਂ ਬਾਰਡਰ ਟੱਪੇ ਅਮਰੀਕਾ 'ਚ ਕ੍ਰਾਈਮ ਹੋਇਆ, ਉਹ ਜੁਰਿਡਿਕਸ਼ਨ ਹੀ ਬਣਦੀ ਕਿ ਉੱਥੇ ਉਹ ਕੋਈ ਕੇਸ ਫੋਲੋ ਕਰ ਸਕਣ। ਔਰ ਇੱਥੇ ਦੀ ਗੱਲ ਕਰੀਏ, ਜਿਹੜੇ ਉਹ 70-70 ਲੱਖ ਲਾ ਕੇ ਗਏ, ਉਹ ਇਹਨਾਂ ਕੋਲ ਇੱਥੇ ਵੀ ਕੋਈ ਰਾਈਟਸ ਨਹੀਂ, ਕਿਉਂਕਿ 95% ਜਿਹੜੇ ਇਮੀਗ੍ਰੇਸ਼ਨ ਏਜੰਟ ਨੇ, ਜਿਹੜੇ ਸਰਕਾਰ ਦੇ ਰਿਕਾਰਡ ਤੇ ਨੇ, ਉਹ ਇਹ 2 ਨੰਬਰ ਦਾ ਕੰਮ ਨਹੀਂ ਕਰਦੇ। 5% ਉਹ ਏਜੰਟ ਨੇ ਜਿਨ੍ਹਾਂ ਦਾ ਕੋਈ ਟਿਕਾਣਾ ਨਹੀਂ। ਇਹ ਉਹ ਏਜੰਟ ਨੇ ਜਿਵੇਂ ਪਿੰਡ ਦੇ ਵਿੱਚੋਂ ਇੱਕ ਨੇ ਭੇਜਿਆ, ਉਹਨੇ ਚਾਰ ਨੂੰ ਹੋਰ ਜਾ ਕੇ ਦੱਸਿਆ। ਉਹਨਾਂ ਦਾ ਉਹ ਪੈਸੇ ਵੀ ਕੈਸ਼ ਲੈਂਦੇ ਨੇ, ਕਿਸੇ ਦੇ ਅਕਾਊਂਟ 'ਚ ਨਹੀਂ। ਨਾ ਤਾਂ ਤੁਸੀਂ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਕਰ ਪਾਓਗੇ। ਪਰ ਸਰਕਾਰ ਦੀ ਬਹੁਤ ਵੱਡੀ ਨਮੋਸ਼ੀ ਹੈ, ਕਿਉਂਕਿ ਇੰਟੈਲੀਜੈਂਸ ਰਿਪੋਰਟਾਂ ਥਾਣੇ ਦੇ ਮੁਨਸ਼ੀ ਤੋਂ ਲੈ ਕੇ ਸੀਐਮ ਤੱਕ ਹੁੰਦੀਆਂ ਨੇ ਵੀ ਕਿਹੜੇ ਬੰਦੇ ਕੰਮ ਕਰ ਰਹੇ ਨੇ, ਕਿਹਦੇ ਥਰੂ ਜਾ ਰਹੇ ਨੇ। ਸਾਨੂੰ ਅੱਖਾਂ ਨਹੀਂ ਬੰਦ ਕਰਨੀਆਂ ਚਾਹੀਦੀਆਂ। ਪਹਿਲਾਂ ਤਾਂ ਟਰੰਪ ਸਰਕਾਰ ਨੇ ਵੀ ਅੱਖਾਂ ਬੰਦ ਕਰ ਲਈਆਂ, ਕਿਉਂਕਿ ਸਸਤੀ ਲੇਬਰ ਉਹਨਾਂ ਦੇ ਦੇਸ਼ 'ਚ ਜਾ ਰਹੀ ਸੀ। ਉਹ ਲੇਬਰ ਸਸਤੀ ਲਈ ਗਏ, ਉਹਨਾਂ ਕੋਲ ਜਾ ਰਹੀ ਹੈ। ਜਦੋਂ ਉਹਨਾਂ ਦੇ ਦੇਸ਼ ਤੇ ਭਾਰ ਪਿਆ, ਉਹਨੇ ਕੱਢਣੇ ਸ਼ੁਰੂ ਕਰ ਦਿੱਤੇ। ਇਸ ਗੱਲ ਤੋਂ ਇੱਕ ਸਿੱਖਿਆ ਵੀ ਲੈਣੀ ਚਾਹੀਦੀ ਹੈ ਵੀ 70-70 ਲੱਖ ਦੇ ਕੇ ਨਾ ਜਾਓ, ਜਦੋਂ ਉਹਨਾਂ ਦਾ ਦਿਮਾਗ ਖਰਾਬ ਹੋਇਆ ਉਹਨੇ ਤੁਹਾਨੂੰ ਭੇਜ ਦੇਣਾ। ਪੰਜਾਬੀਆਂ ਨੂੰ ਸਿੱਖਣ ਦੀ ਲੋੜ ਹੈ। ਔਰ ਜਿੰਨਾ ਚਿਰ ਅੱਖਾਂ ਬੰਦ ਪੰਜਾਬ ਸਰਕਾਰ ਜਾਂ ਕਿਸੇ ਵੀ ਸਟੇਟ ਸਰਕਾਰ ਨੇ ਕਰ ਲਈਆਂ ਵੀ ਸਾਡੇ ਨੌਜਵਾਨ ਉਧਰ ਜਾ ਕੇ ਰੋਜ਼ਗਾਰ ਲੈ ਰਹੇ ਨੇ, ਸਾਡੇ ਤੇ ਬੋਝ ਨਹੀਂ ਪੈ ਰਿਹਾ, ਓਨਾ ਚਿਰ ਇਹਨਾਂ ਨੇ ਵੀ ਜਾਣ ਦਿੱਤੇ। ਹੁਣ ਇਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਝੱਲਣਾ ਪੈ ਰਿਹਾ, ਤਾਂ ਇਹ ਉਲਟਾ ਉਹਨਾਂ ਦਾ welcome ਕਰਨ ਦੀ ਬਜਾਏ ਉਹਨਾਂ ਤੇ ਪਰਚੇ ਦਰਜ ਕਰਨ ਦੀ ਤਿਆਰੀ ਹੋ ਰਹੀ ਹੈ। ਦੇਖੋ, ਕੱਲ੍ਹ ਸੈਂਟਰਲ ਟੀਮਾਂ, ਸਾਰੀਆਂ ਸਟੇਟਸ ਦੀਆਂ ਟੀਮਾਂ ਇੱਥੇ ਪਹੁੰਚ ਗਈਆਂ। ਹੁਣ ਜੇ ਵੀ ਕਿਸੇ ਤੇ ਲੁੱਕਆਊਟ ਨੋਟਿਸ ਤਾਂ ਨਹੀਂ ਜਾਰੀ। ਇਹ ਤਾਂ ਲੋਕਾਂ ਦਾ ਦਬਾਅ ਸੀ, ਮੀਡੀਆ ਦਾ ਦਬਾਅ ਸੀ ਕਿ ਉਹਨਾਂ ਨੂੰ ਆਰਾਮ ਨਾਲ ਘਰੇ ਪਹੁੰਚਾਇਆ ਗਿਆ। ਦੇਖੋ ਨਾ, ਇੱਕ ਤਾਂ ਉਹ ਕਹਿੰਦੇ ਗੱਲ ਹੈ ਵੀ ਖੂਹ ਚੋਂ ਡਿੱਗੇ ਨਿਕਲੇ ਤੇ ਖਾਈ 'ਚ ਡਿੱਗ ਪਏ। ਉਹ ਤਾਂ ਉੱਥੇ ਵੀ ਅੰਦਰ ਪੁਲਿਸ ਦੇ, ਇੱਥੇ ਵੀ ਉਹਨੂੰ ਕੈਦੀ ਵਾਂਗੂ ਟਰੀਟ ਕੀਤਾ ਗਿਆ।
ਇਸ ਗੱਲ ਤੇ ਵੱਡਾ ਐਕਸ਼ਨ ਲੈਣਾ ਚਾਹੀਦਾ। ਹਜੇ 18,500 ਭਾਰਤੀਆਂ ਨੇ ਹੋਰ ਆਉਣਾ। ਸੋ ਇਹ ਭਾਰਤੀਆਂ ਦਾ ਪੱਖ ਵਿਦੇਸ਼ ਮੰਤਰੀ ਨੂੰ, ਸਾਡੇ ਪ੍ਰਧਾਨ ਮੰਤਰੀ ਜੀ ਨੂੰ ਠੋਕ ਕੇ ਪੇਸ਼ ਕਰਨਾ ਚਾਹੀਦਾ। ਨਹੀਂ ਤਾਂ ਆਪਣੀ ਇੱਜ਼ਤ ਆਪਣੇ ਹੱਥ ਹੈ। ਤੁਸੀਂ ਆਪਣੇ ਚਾਰਟਰਡ ਪਲੇਨ ਭੇਜੋ, ਜੋ ਮਰਜ਼ੀ ਭੇਜੋ, ਬਾ ਇੱਜ਼ਤ ਉਹਨਾਂ ਨੂੰ ਲੈ ਕੇ ਆਓ। ਦੇਖੋ, ਉਹ ਉਹਨਾਂ ਦੇ ਨਾਗਰਿਕ ਨਹੀਂ, ਉਹ ਨਾਗਰਿਕ ਸਾਡੇ ਨੇ, ਉਹਨਾਂ ਨੂੰ ਬਾਇੱਜ਼ਤ ਲੈ ਕੇ ਆਉਣਾ ਚਾਹੀਦਾ। ਔਰ ਮੈਂ ਇੱਥੋਂ ਦੇ ਲੋਕਾਂ ਨੂੰ ਵੀ ਬੇਨਤੀ ਕਰਾਂਗਾ, ਦੇਖੋ ਜਿਹੜੇ ਬੰਦੇ ਬਾਹਰੋਂ ਆਏ ਨੇ ਉਹ ਕੈਮਰੇ ਅੱਗੇ ਨਹੀਂ ਆ ਰਹੇ, ਬਹੁਤ ਪਟਿਆਲੇ ਦੇ ਵੀ ਨੇ, ਉਹ ਕਿਉਂ ਨਹੀਂ ਆ ਰਹੇ? ਮੈਂ ਇੱਥੇ ਦੇ ਲੋਕਾਂ ਨੂੰ ਬੇਨਤੀ ਕਰਾਂਗਾ, ਤੁਸੀਂ ਉਹਨਾਂ ਨੂੰ ਟੌਂਟਬਾਜ਼ੀ ਕਰਦੇ ਹੋ ਵੀ ਆ ਗਿਆ ਅਮਰੀਕਾ, ਜਾਇਆ ਅਮਰੀਕਾ। ਦੇਖੋ, ਉਹ ਆਪਣੇ ਦੇਸ਼ ਦੇ ਨਾਗਰਿਕ ਨੇ, ਉਹਨਾਂ ਨੂੰ ਪਿਆਰ ਨਾਲ।
ਮਤਲਬ ਦੋਹਰੀ ਦੋਹਰੀ ਮਾਰ ਦਾ ਸ਼ਿਕਾਰ ਹੋਣਗੇ। ਇੱਕ ਤਾਂ ਪੈਸਾ ਗਿਆ, ਉੱਪਰੋਂ ਇੱਜ਼ਤ ਗਈ, ਔਰ ਰਹਿੰਦੀ ਸਹਿੰਦੀ ਇੱਜ਼ਤ ਅਮਰੀਕਾ ਨੇ ਪੂਰੀ ਕਰਤੀ। ਇੱਕ ਬਿਆਨ ਹਰਜੀਤ ਗਰੇਵਾਲ ਦਾ ਵੀ ਆਉਂਦਾ ਹੈ, ਜਿਹੜੇ ਸੀਨੀਅਰ ਨੇਤਾ ਨੇ ਬੀਜੇਪੀ ਦੇ, ਉਹ ਵੀ ਕਹਿੰਦੇ ਨੇ ਕਿ ਇੱਕ ਜਿਹੜਾ ਲਿਆਉਣ ਦਾ ਤਰੀਕਾ ਸੀ ਗਲਤ ਸੀ। ਕਿਤੇ ਨਾ ਕਿਤੇ ਉਹ ਵੀ ਪਰਦਾ ਇਸ ਚੀਜ਼ ਤੇ ਕਵਰੇਜ ਕਰ ਰਹੇ ਨੇ ਕਿ ਜਿਹੜੇ ਜਿਸ ਤਰੀਕੇ ਨਾਲ ਲਿਆਂਦੇ ਗਏ ਉਹ ਗਲਤ ਹੈ। ਦੂਜਾ ਉਹ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਇਮੀਗ੍ਰੇਸ਼ਨ ਵਾਲੇ ਆ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਪੰਜਾਬ ਵਿੱਚ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਇਮੀਗ੍ਰੇਸ਼ਨ ਦਾ ਜਿਹੜੇ ਹਾਲ ਨੇ, ਉਸ ਬਾਰੇ ਕੀ ਕਹੋਗੇ?
ਦੇਖੋ, ਮੈਂ ਪਹਿਲਾਂ ਗੱਲ ਕੀਤੀ ਵੀ ਇਹ ਉਹ ਏਜੰਟ ਨੇ ਜਿਨ੍ਹਾਂ ਦਾ ਰਿਕਾਰਡ ਦੇ ਵਿੱਚ ਨਾਮ ਵੀ, ਪਰ ਸਰਕਾਰ ਨੂੰ ਜ਼ਰੂਰ ਪਤਾ, ਇੰਟੈਲੀਜੈਂਸ ਰਿਪੋਰਟਾਂ ਨੇ। ਇਹ ਕਾਰਵਾਈ ਕਰਨੀ ਕਿਹਨੇ ਹੈ? ਤੁਸੀਂ ਅੱਖਾਂ ਬੰਦ ਕਿਉਂ ਕੀਤੀਆਂ? ਤੁਸੀਂ ਪੰਜਾਬ ਦਾ ਜਾਂ ਕਿਸੇ ਵੀ ਸਟੇਟ ਦਾ ਨੌਜਵਾਨ ਬਾਹਰ ਜਾ ਰਿਹਾ, ਕੀ ਸਰਕਾਰ ਨੂੰ ਨਹੀਂ ਪਤਾ? ਕੀ ਸਰਕਾਰ ਨੂੰ ਨਹੀਂ ਪਤਾ ਵੀ ਕਿਹੜੇ ਏਜੰਟਾਂ ਰਾਹੀਂ ਉਹ ਬਾਰਡਰ ਟੱਪਦੇ ਨੇ, ਕਿਹੜੇ ਕਿਹੜੇ ਮੈਕਸੀਕੋ ਰਾਹੀਂ ਲੋਕ ਜਾਂਦੇ ਨੇ, ਲੋਕ ਬਰਫ਼ 'ਚ ਫਰੀਜ਼ ਹੋ ਜਾਂਦੇ ਨੇ? ਕੀ ਸਰਕਾਰਾਂ ਨੂੰ ਨਹੀਂ ਪਤਾ? ਸਰਕਾਰ ਨੂੰ ਸਭ ਕੁਝ ਪਤਾ ਹੈ, ਸਰਕਾਰ ਨੂੰ ਕਾਰਵਾਈ ਕਰਨੀ ਬਣਦੀ ਹੈ। ਅੱਖਾਂ ਬੰਦ ਕਰਨਾ ਕੁਝ ਨਹੀਂ ਹੋਣਾ। ਔਰ ਜਿਹੜੇ ਤੁਸੀਂ ਉੱਥੋਂ ਭਾਰਤੀ ਲਿਆਂਦੇ, ਤੁਹਾਡੇ ਵਿਦੇਸ਼ ਮੰਤਰੀ ਉੱਥੇ ਗਏ, ਟਰੰਪ ਦੀ ਮੀਟਿੰਗ 'ਚ ਬੈਠੇ, ਤੁਸੀਂ ਖੁਦ ਮੰਨ ਕੇ ਆਏ ਹੋ 18,500 ਭਾਰਤੀ ਅਸੀਂ ਲਿਜਾਣ ਨੂੰ ਤਿਆਰ, ਫਿਰ ਬਾਇੱਜ਼ਤ ਨੂੰ ਲੈ ਕੇ ਆਓ, ਹੱਥਕੜੀਆਂ ਲਾ ਕੇ ਤਾਂ ਉਹਨਾਂ ਉਹ ਦੇਖੋ, ਕਿਸੇ ਦੇਸ਼ ਦੇ ਵਿੱਚ ਕੋਈ ਬੰਦਾ ਗਿਆ, ਕਿਸੇ ਦੇ ਘਰ ਕੰਧ ਟੱਪ ਕੇ ਜਾਓਗੇ ਤਾਂ ਅੱਗੋਂ ਅਗਲਾ ਡਾਂਗ ਫੇਰੇਗਾ। ਉਹੀ ਗੱਲ ਹੈ ਵੀ ਤੁਸੀਂ ਅਗਲੇ ਦੇ ਘਰੇ ਗਏ ਹੋ, ਅਗਲਾ ਵਿਵਹਾਰ ਕਰੇਗਾ। ਤੁਸੀਂ ਟਰੰਪ ਨੇ ਬੁਲਾਇਆ, ਤੁਸੀਂ ਬਾਇੱਜ਼ਤ ਉਹਨਾਂ ਨੂੰ ਲੈ ਕੇ ਆਓ, ਤੁਹਾਡਾ ਫਰਜ਼ ਬਣਦਾ। ਤੁਹਾਡੀ 3 ਟ੍ਰਿਲੀਅਨ ਦੀ ਆਰਥਿਕ ਸ਼ਕਤੀ ਹੈ, ਤੁਸੀਂ ਦੇਸ਼ ਦੇ ਵਿਸ਼ਵ ਸ਼ਕਤੀ ਬਣਨ ਜਾ ਰਹੇ ਹੋ, ਤੁਸੀਂ ਬਾਇੱਜ਼ਤ ਆਪਣੇ ਲੈ ਕੇ ਆਓ ਉਹਨਾਂ ਨੂੰ। ਤੁਸੀਂ ਕਿਉਂ ਬੇਇੱਜ਼ਤ ਕਰਦੇ ਹੋ ਲੋਕਾਂ ਨੂੰ?
ਮੈਂ ਇਹ ਅਮਰੀਕਾ ਦੇ ਸਵਾਲ ਤੇ ਗੱਲ ਹੋਈ ਹੈ, ਇੱਕ ਜਾਂਦੇ ਜਾਂਦੇ ਸਵਾਲ ਹੋਰ ਕਰੀਏ। ਹਿੰਦੁਸਤਾਨ ਦੀਆਂ ਵੀ ਕਈ ਜਿਹੜੀਆਂ ਬਾਰਡਰਸ ਤੇ ਖੁੱਲੇ ਹੋਏ ਨੇ, ਉਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ? ਲਗਾਤਾਰ ਬੰਗਲਾਦੇਸ਼ ਜਿਹੜੇ ਲੋਕ ਇੱਥੇ ਆ ਰਹੇ ਨੇ, ਹਿੰਦੁਸਤਾਨ ਸਰਕਾਰ ਇਦਾਂ ਦੇ ਕਦਮ ਕਿਉਂ ਨਹੀਂ ਚੱਕਦੀ ਕਿ ਜਿਹੜੇ ਗੈਰ ਮੁਲਕੀ ਪ੍ਰਵਾਸੀ ਇੱਥੇ ਲਗਾਤਾਰ ਵਸਦੇ ਆ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ?
ਮੈਂ ਇਹੀ ਗੱਲ ਕਰ ਰਿਹਾ ਵੀ ਟਰੰਪ ਦੀ ਇਸ ਗੱਲ 'ਚ ਸ਼ਾਬਾਸ਼ੀ ਬਣਦੀ ਹੈ, ਮੰਦਭਾਗੀ ਗੱਲ ਜ਼ਰੂਰ ਹੈ, ਪਰ ਜਿਹੜਾ ਵਾਅਦਾ ਉਹਨੇ ਆਪਣੀ ਸਰਕਾਰ ਨਾਲ, ਆਪਣੇ ਲੋਕਾਂ ਨਾਲ ਕੀਤਾ, ਉਹ ਪੂਰਾ ਕੀਤਾ। ਸਾਡੀਆਂ ਸਰਕਾਰਾਂ ਜਦੋਂ 5 ਸਾਲ ਆਉਂਦੇ ਨੇ ਉਦੋਂ ਗੱਲ ਕਰਦੇ ਨੇ ਵੀ ਅਸੀਂ ਵਾਅਦਾ ਪੂਰਾ ਕਰ ਦੇਵਾਂਗੇ, 5 ਸਾਲ ਬਾਅਦ ਵੀ ਕਰ ਦੇਵਾਂਗੇ। ਕਦੋਂ ਦਾ ਮੁੱਦਾ ਸਾਡੇ ਪ੍ਰਵਾਸੀਆਂ ਦਾ ਚੱਲ ਰਿਹਾ, ਕਿਸੇ ਨੇ ਹੱਲ ਕੀਤਾ? ਸਾਡੇ ਸਟੇਟਾਂ ਦੇ ਵਿੱਚ ਜਗ੍ਹਾ ਨਾ ਖਰੀਦੀ ਜਾਵੇ, ਕਿਸੇ ਨੇ ਹੱਲ ਕੀਤਾ? ਸੋ ਸਰਕਾਰਾਂ ਨੂੰ ਜਾਗਣਾ ਪਏਗਾ। ਅੱਜ ਪਰ ਕੈਪੀਟਾ ਇਨਕਮ ਅਸੀਂ ਕੈਨੇਡਾ ਲੋਕਾਂ ਨੂੰ ਗੁੰਮਰਾਹ ਨਾ ਕਰੋ, ਇਹ ਬਹੁਤ ਨਮੋਸ਼ੀ ਭਰੀ ਹੈ। ਮੈਂ ਕਹਾਂਗਾ ਬਾਕੀ ਜਿੰਨੇ ਵੀ ਉੱਥੋਂ ਸਾਡੇ ਮੁਲਕ ਦੇ ਵਾਸੀ ਆਉਣੇ ਨੇ, ਉਹਨੂੰ ਬਾਇੱਜ਼ਤ ਲਿਆਂਦਾ ਜਾਵੇ, ਮੇਰੀ ਇਹੀ ਬੇਨਤੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਸੀਨੀਅਰ ਐਡਵੋਕੇਟ ਪ੍ਰਭਜੀਤ ਪਾਲ ਸੀ, ਜਿਨ੍ਹਾਂ ਨੇ ਕੱਲ੍ਹ ਜਿਹੜੇ ਪ੍ਰਵਾਸੀ ਗੈਰ ਕਾਨੂੰਨੀ ਤੌਰ ਦੇ ਉੱਤੇ ਅਮਰੀਕਾ ਰਹਿ ਰਹੇ ਸੀ ਹਿੰਦੁਸਤਾਨੀ, ਉਹ ਨੌਜਵਾਨ ਵਾਪਸ ਆਏ ਨੇ। ਇਹਨਾਂ ਨੇ ਇੱਕ ਇਹ ਵੀ ਸਵਾਲ ਖੜ੍ਹਾ ਕੀਤਾ ਕਿ ਦਿੱਲੀ ਵੀ ਉਤਾਰਿਆ ਜਾ ਸਕਦਾ ਸੀ ਔਰ ਕੇਂਦਰ ਸਰਕਾਰ ਚਾਹੁੰਦੀ, ਜੇ ਉਹਨਾਂ ਨੇ ਲਿਸਟ ਉਹਨਾਂ ਕੋਲ ਹੈਗੀ ਸੀ, ਤਾਂ ਇਹਨਾਂ ਭਾਰਤੀਆਂ ਨੂੰ ਆਪਣੇ ਚਾਰਟਰਡ ਪਲੇਨ ਰਾਹੀਂ ਵੀ ਵਾਪਸ ਲਿਆਇਆ ਜਾ ਸਕਦਾ ਸੀ, ਪਰ ਇਸ ਤਰ੍ਹਾਂ ਬੇੜੀਆਂ ਦੇ ਵਿੱਚ ਲਿਆਉਣਾ ਕਿਤੇ ਨਾ ਕਿਤੇ ਇਹ ਗਲਤ ਦਰਸਾਉਂਦਾ ਔਰ ਪੰਜਾਬ ਦੇ ਵਿੱਚ ਹੀ ਸਾਰੇ ਉਹਨਾਂ ਭਾਰਤੀਆਂ ਨੂੰ ਉਤਾਰਨਾ, ਇਹ ਵੀ ਕਿਤੇ ਨਾ ਕਿਤੇ ਸਵਾਲ ਖੜ੍ਹਾ ਕਰਦਾ, ਕਿਤੇ ਨਾ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਵੀ ਕਿਤੇ ਨਾ ਕਿਤੇ ਕੋਸ਼ਿਸ਼ ਹੋਈ ਹੈ। ਤਾਂ ਵੱਡਾ ਸਵਾਲ ਖੜ੍ਹਾ ਹੋਇਆ ਔਰ ਜਿਸ ਤਰੀਕੇ ਨਾਲ ਇਹਨਾਂ ਗੈਰ ਭਾਰਤੀਆਂ ਨੂੰ, ਜਿਹੜੇ ਗੈਰ ਅਮਰੀਕਨ ਕਾਨੂੰਨੀ ਤੌਰ ਤੇ ਜਿਹੜੇ ਇੱਥੇ ਰਹਿ ਰਹੇ ਸੀ ਭਾਰਤੀ, ਉਹਨਾਂ ਨੂੰ ਵਾਪਸ ਲਿਆਉਣ ਦੇ ਉੱਤੇ ਇਹ ਜਿਹੜਾ ਮਾਮਲਾ ਹੁਣ ਭਖਦਾ ਨਜ਼ਰ ਆ ਰਿਹਾ। ਪੰਜਾਬ ਦੇ ਵੀ ਕਈ ਜਿਹੜੇ ਨੌਜਵਾਨ ਨੇ ਉਹ ਇਸ ਵਿੱਚ ਸ਼ਾਮਲ ਨੇ ਔਰ ਹੋਰ ਵੀ ਸਟੇਟਾਂ ਦੇ ਜਿਹੜੇ ਨੌਜਵਾਨ ਇੱਥੇ ਵਾਪਸ ਆਏ ਨੇ। ਤਾਂ ਹੁਣ ਦੇਖਣਾ ਕਿ ਇਸ ਮੁੱਦੇ ਉੱਤੇ ਕੇਂਦਰ ਸਰਕਾਰ ਜਿਹੜੀ ਹੋਰ ਲਿਸਟ ਗਈ ਹੈ, ਉਹਦੇ ਉੱਤੇ ਕੀ ਐਕਸ਼ਨ ਲੈਂਦੀ ਹੈ। ਕੈਮਰਾਮੈਨ ਰਾਹੁਲ ਦੇ ਨਾਲ now India Punjabi ਲਈ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।